ਬਾਈ ਦੇਖਿਆ ਜਾਵੇ ਤਾਂ ਯਾਰ ਤੁਸੀਂ ਰੋਲਸ ਰੋਇਸ ਗੱਡੀ ਲਿਆਂਦੀ ਹਨਾ, ਇਹ ਪਹਿਲਾਂ ਅੰਗਰੇਜ਼ਾਂ ਵੇਲੇ ਚੱਲਦਾ ਹੁੰਦਾ ਸੀਗਾ ਇਹ ਮਾਡਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਮਤਲਬ ਖਰਚੇ ਦੀ ਗੱਲ ਕਰੀਏ ਆਪਾਂ, ਖਰਚਾ ਖੁਰਚਾ ਕੀ ਕੁਛ ਆ, ਕਿੰਨਾ ਕੁ ਚਾਰਜ ਕੱਢ ਜਾਂਦੀ ਹੈ ਇਹ?
ਇਹ 80 ਕਿਲੋਮੀਟਰ ਜਾਂਦੀ ਹੈ, 45 ਦੀ ਸਪੀਡ ਹੈ ਇਹਦੀ।
ਮੈਂ ਤੁਹਾਡੇ ਕੋਲੇ ਪਹਿਲੀ ਗੱਡੀ ਦੇਖੀ ਹੈ ਇਹ ਤੇ।
ਹੈ ਨਹੀਂ ਬਈ ਆਪਣੇ ਨੇੜੇ ਤੇੜੇ।
ਹਾਂ, ਨੇੜੇ ਤੇੜੇ ਹੈ ਨਹੀਂ ਨਾ ਬਠਿੰਡੇ 'ਚ ਨਾ ਮਾਨਸਾ ਮੂਨਸਾ ਦੇ ਵਿੱਚ ਕਿਤੇ ਵੀ ਨਹੀਂ ਦੇਖੀ ਹੈਗੀ ਇਹ।
ਹੈ ਨਹੀਂ ਜੀ। ਨਾ ਨਾ, ਹੈ ਨਹੀਂ ਜੀ। ਨਾ ਨਾ, ਕਿਤੇ ਇਹਦੀ 3-4 ਸਾਲ ਦਾ ਬੈਟਰੀਆਂ ਲੈ ਜਾਂਦੀਆਂ ਨਹੀਂ ਕਿਤੇ।
ਅੱਛਾ, ਤੇ ਦੇਖਿਆ ਜਾਵੇ ਤਾਂ ਯਾਰ ਮੁੱਲ ਮੋੜ ਕੇ ਜਾਂਦੀ ਹੈ ਹਨਾ।
ਹਾਂ ਜੀ।
ਤੇ ਬੁਲਟ ਮੋਟਰਸਾਈਕਲ ਦੇ ਟਾਇਰ ਪਾਏ ਹੋਏ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘੈਂਟ ਗੱਲਬਾਤ ਆ ਯਾਰ, ਤਾਰਾਂ ਤੂਰਾਂ ਵਾਲੇ ਚੱਕੇ।
ਠੀਕ ਹੈ, ਗੱਡੀ ਵਾਂਗੂ ਡੈਕ ਵੀ ਚੱਲਦਾ, ਸਭ ਕੁਝ ਚੱਲਦਾ ਇਹਦੇ 'ਚ।
ਅੱਛਾ, ਡੈਕ ਡੁੱਕ ਚੱਲਦਾਗਾ ਦੋਸਤੋ, ਡੈਕ ਡੁੱਕ ਚੱਲਦਾ ਯਾਰ, ਬੂਫਰ ਵੀ ਵਜਾ ਸਕਦੇ ਹੋ, ਪਰ ਅਸੀਂ ਵਜਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਆ ਜਾਣਾਗਾ।
ਹਾਂ ਹਾਂ, ਲਾਈਟਾਂ, ਡੈਕ ਡੁੱਕ ਸਭ ਕੁਝ ਚੱਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਬਿਲਕੁਲ ਵੱਖਰੀ ਚੀਜ਼ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਖਰਚੇ ਦੇ ਨਾਲ ਨਾਲ ਠੰਡ ਤੋਂ ਵੀ ਬਚਤ ਕਰਦੀ ਹੈਗੀ। ਚਾਰਜ ਵਾਲੀਆਂ ਸਕੂਟਰੀਆਂ ਤਾਂ ਤੁਸੀਂ ਸਾਰਿਆਂ ਨੇ ਦੇਖੀਆਂ ਹੋਣਗੀਆਂ, ਤੇ ਭਰਾ ਆਪਣੇ ਨਾਲ ਹੈ, ਦੇਖਦੇ ਹਾਂ ਕੀ ਗੱਲਬਾਤ ਹੈ। ਗੱਡੀ ਲੈ ਕੇ ਆਏ ਨੇ, ਚਾਰਜ ਤੇ ਮਤਲਬ ਬੈਟਰੀ ਤੇ ਚੱਲਦੀ ਹੈ, ਚਾਰਜ ਹੁੰਦੀ ਹੈ। ਕਿੰਨਾ ਖਰਚਾ ਆ ਗਿਆ, ਕਿੰਨੀ ਬੈਟਰੀ ਖਾਂਦੀ ਹੈ, ਰੇਟ ਤੋਂ ਲੈ ਕੇ ਸਾਰੀ ਜਾਣਕਾਰੀ ਲੈਵਾਂਗੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸੋ ਸਾਰਿਆਂ ਤੋਂ ਪਹਿਲਾਂ।
ਮੇਰਾ ਨਾਮ ਸੁਖਵੰਤ ਸਿੰਘ, ਪਿੰਡ ਚੱਠੇ ਵਾਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ ਹਨਾ। ਤੇ ਬਾਈ ਦੇਖਿਆ ਜਾਵੇ ਤਾਂ ਯਾਰ ਤੁਸੀਂ ਰੋਲਸ ਰੋਇਸ ਗੱਡੀ ਲਿਆਂਦੀ ਹਨਾ, ਇਹ ਪਹਿਲਾਂ ਅੰਗਰੇਜ਼ਾਂ ਵੇਲੇ ਚੱਲਦਾ ਹੁੰਦਾ ਸੀਗਾ ਇਹ ਮਾਡਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਮਤਲਬ ਖਰਚੇ ਦੀ ਗੱਲ ਕਰੀਏ ਆਪਾਂ, ਖਰਚਾ ਖੁਰਚਾ ਕੀ ਕੁਛ ਆ, ਕਿੰਨਾ ਕੁ ਚਾਰਜ ਕੱਢ ਜਾਂਦੀ ਹੈ ਇਹ?
ਇਹ 80 ਕਿਲੋਮੀਟਰ ਜਾਂਦੀ ਹੈ, 45 ਦੀ ਸਪੀਡ ਹੈ ਇਹਦੀ।
ਅੱਛਾ, ਤੇ ਦੋਸਤੋ ਇੱਕ ਵਾਰੀ ਦੇ ਚਾਰਜ ਦੇ ਨਾਲ 80 ਕਿਲੋਮੀਟਰ ਕੱਢ ਜਾਂਦੀ ਹੈ ਯਾਰ, ਬਹੁਤ ਹੀ ਘੈਂਟ ਗੱਲਬਾਤ ਹੈ।
ਹਾਂ
ਜਿਵੇਂ ਬਾਈ ਬੱਚਿਆਂ ਨੂੰ ਲਈ ਫਿਰਦਾ ਨਾਲ ਹਨਾ, ਠੰਡ ਤੋਂ ਵੀ ਬਚਤ ਕਰਦੀ ਆ, ਲੋ ਤੋਂ ਵੀ ਬਚਤ ਕਰਦੀ ਹੈਗੀ, ਠੰਡ ਗਰਮੀ ਤੋਂ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਸੌਦਾ ਇਹ, ਮਤਲਬ ਤੁਹਾਡਾ ਫੈਸਲਾ ਯਾਰ ਬਹੁਤ ਵਧੀਆ ਲੱਗਿਆ ਹਨਾ। ਤੇ ਬਾਈ ਲੈ ਕੇ ਕਿੱਥੋਂ ਆਂਦੀ ਸੀਗੀ ਇਹ?
ਹਾਂ। ਭਗਤੇ ਤੋਂ ਲੈ ਕੇ ਆਂਦੀ ਹੈ ਬਾਈ।
ਅੱਛਾ, ਭਗਤੇ ਵਾਲਿਆਂ ਤੋਂ ਲੈ ਕੇ ਆਂਦੀ ਸੀਗੀ।
ਹਾਂ ਹਾਂ।
ਤੇ ਬਾਈ ਦੇਖਿਆ ਜਾਵੇ ਤਾਂ ਯਾਰ ਮਤਲਬ ਇਹਦੀ ਪਹਿਲਾਂ ਮੈਂ ਤੁਹਾਡੇ ਕੋਲੇ ਪਹਿਲੀ ਗੱਡੀ ਦੇਖੀ ਹੈ ਇਹ ਤੇ।
ਹੈ ਨਹੀਂ ਬਈ ਆਪਣੇ ਨੇੜੇ ਤੇੜੇ।
ਹਾਂ, ਨੇੜੇ ਤੇੜੇ ਹੈ ਨਹੀਂ ਨਾ ਬਠਿੰਡੇ 'ਚ ਨਾ ਮਾਨਸਾ ਮੂਨਸਾ ਦੇ ਵਿੱਚ ਕਿਤੇ ਵੀ ਨਹੀਂ ਦੇਖੀ ਹੈਗੀ ਇਹ।
ਹੈ ਨਹੀਂ ਜੀ। ਨਾ ਨਾ, ਹੈ ਨਹੀਂ ਜੀ। ਨਾ ਨਾ, ਕਿਤੇ ਨਹੀਂ ਬਈ।
ਤੇ ਬਾਈ ਇਹਦੀ ਬੁਕਿੰਗ ਬਾਕਿੰਗ ਕਰਾਉਣੀ ਪੈਂਦੀ ਹੈ ਪਹਿਲਾਂ?
ਨਾ ਨਾ, ਵੈਸੇ ਹੀ ਤਿਆਰ ਕਰਵਾਈ ਹੋਈ ਹੈ ਬਈ।
ਅੱਛਾ, ਵੈਸੇ ਹੀ ਤਿਆਰ ਕਰਵਾਈ ਆ।
ਹਾਂ ਹਾਂ।
ਤੇ ਬਾਈ ਦੇਖਿਆ ਜਾਵੇ ਤਾਂ ਯਾਰ ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਕਿੰਨੇ ਦੀ ਪੈ ਜਾਂਦੀ ਹੈ ਇਹ?
ਆਪਾਂ ਨੂੰ 2.5 ਕੁ ਦੀ ਪੈਂਦੀ ਹੈ ਬਈ।
ਅੱਛਾ, 2.5 ਦੀ ਪੈ ਗਈ ਗੱਡੀ, 2.5 ਲੱਖ ਰੁਪਏ ਦੀ ਗੱਡੀ ਆ ਦੋਸਤੋ।
ਹਾਂ।
ਤੇ ਬਾਈ ਕਿੰਨੀ ਕੁ ਲਾਈਫ ਹੈ ਇਹਦੀ?
ਇਹਦੀ 3-4 ਸਾਲ ਦਾ ਬੈਟਰੀਆਂ ਲੈ ਜਾਂਦੀਆਂ ਨਹੀਂ ਕਿਤੇ।
ਅੱਛਾ, ਤੇ ਦੇਖਿਆ ਜਾਵੇ ਤਾਂ ਯਾਰ ਮੁੱਲ ਮੋੜ ਕੇ ਜਾਂਦੀ ਹੈ ਹਨਾ, 2.5 ਲੱਖ ਰੁਪਏ ਲੱਗਿਆ।
ਹਾਂ ਜੀ। ਹਾਂ, ਮੁੱਲ ਮੋੜ ਕੇ ਜਾਂਦੀ ਹੈ।
ਆਪਾਂ ਦੇਖੀਏ ਤਾਂ 2.5 ਲੱਖ ਰੁਪਏ ਦਾ ਤਾਂ ਮੋਟਰਸਾਈਕਲ ਵੀ ਨਹੀਂ ਆਉਂਦਾ, ਜਿਵੇਂ ਆਪਾਂ ਹਾਰਲੇ ਲਾ ਦਿੰਦੇ ਆ ਪੈਸੇ, ਹੋਰ ਮੋਟਰਸਾਈਕਲਾਂ ਤੇ ਲਾ ਦਿੰਦੇ ਆ ਹਨਾ।
ਹਾਂ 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 ਹਾਂ
ਇਹ ਚੀਜ਼ ਨੇ ਮਤਲਬ ਤੁਹਾਨੂੰ ਫਾਇਦਾ ਵੀ ਕਰਨਾ ਗਾ ਯਾਰ ਹਨਾ।
ਹਾਂ ਜੀ। ਹੂੰ
ਬਹੁਤ ਹੀ ਵਧੀਆ ਫੈਸਲਾ ਬਾਈ ਤੁਹਾਡਾ, ਬਹੁਤ ਹੀ ਘੈਂਟ ਗੱਲਬਾਤ ਆ। ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾਗਾ, ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀਡੀਓ ਦੇ ਵਿੱਚ ਕਵਾਂਗੇ ਤੇ ਮਤਲਬ ਅਸੀਂ ਫਿਰਦੇ ਹੀ ਰਹਿੰਦੇ ਹੈਗੇ, ਪਹਿਲੀ ਵਾਰੀ ਦੇਖੀ ਹੈ ਗੱਡੀ ਇਹ, ਨਾਲੇ ਦੇਖਿਆ ਵੀ ਰੋਲਜ਼ ਰੋਇਸ ਮਾਡਲ ਹੈ, ਬਹੁਤ ਘੈਂਟ ਗੱਲਬਾਤ ਹੈ।
ਹੂੰ। ਹਾਂ ਜੀ।
ਤੇ ਬੈਕ ਸਾਈਡ ਦੀ ਆਪਾਂ ਗੱਲ ਕਰੀਏ ਬਾਈ, ਬੈਕ ਬੁੱਕ ਸਾਈਡ ਤੇ ਵੀ ਪੂਰੀ ਘੈਂਟ ਗੱਲਬਾਤ ਹੈ, ਰੀਝਾਂ ਲਾਈਆਂ ਪਈਆਂ। ਬਾਈ ਟਾਇਰ ਇਹਦੇ ਕਿਹੜੀ ਮਤਲਬ ਕਾਹਦੇ ਪਾਏ ਹੋਏ ਹੈਗੇ ਇਹਦੇ?
ਬੋਲਟ ਦੇ ਆ ਜੀ।
ਅੱਛਾ, ਤੇ ਬੁਲਟ ਮੋਟਰਸਾਈਕਲ ਦੇ ਟਾਇਰ ਪਾਏ ਹੋਏ ਦੋਸਤੋ, ਤੁਸੀਂ ਦੇਖ ਸਕਦੇ ਹੋ।
ਬੋਲਟ ਦੇ ਆ।
ਬਹੁਤ ਹੀ ਘੈਂਟ ਗੱਲਬਾਤ ਆ ਯਾਰ। ਤਾਰਾਂ ਤੂਰਾਂ ਵਾਲੇ ਚੱਕੇ ਬਈ, ਇਹਨਾਂ ਦੀ ਮਤਲਬ ਉਹਨਾਂ ਨੇ ਗਾਰੰਟੀ ਗਰੰਟੀ ਲੈਤੀ ਵੀ ਕੁਝ ਹੁੰਦਾ ਤਾਂ ਨਹੀਂ ਇਹਨੂੰ?
ਨਾ ਨਾ, ਕੁਛ ਨਹੀਂ ਹੁੰਦਾ ਬਾਈ।
ਅੱਛਾ, ਵਜਨ ਵਜਨ ਚੱਲ ਜਾਂਦੇ।
ਹਾਂ, ਬੈਟਰੀਆਂ ਦੀ ਤਾਂ ਗਾਰੰਟੀ ਹੁੰਦੀ ਹੈ 1.5 ਸਾਲ ਦੀ ਜੀ।
ਠੀਕ ਹੈ, ਪਹਿਲਾਂ ਉਹਨਾਂ ਨੇ ਟੈਸਟਡ ਕਰਕੇ ਦੇਖਿਆ ਹੋਊਗਾ, ਫੇਰ ਹੀ ਪਾਏ ਨੇਗੇ।
ਹਾਂ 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 ਹਾਂ।
ਤੇ ਜਿਹਦੇ ਨਾਲ ਲੁੱਕ ਵੀ ਬਹੁਤ ਘੈਂਟ ਲੱਗਦੀ ਆ, ਹਨਾ?
ਚਾਰ ਜਾਣੇ ਬਹਿੰਦੇ ਆ ਬਸ ਇਹਦੇ 'ਚ, ਦੋ ਮੂਹਰੇ ਦੋ ਪਿੱਛੇ।
ਅੱਛਾ, ਆਪਣੇ ਵਾਲੇ ਤਾਂ ਪੰਜ ਵੀ ਚੜਾ ਲੈਂਦੇ ਨੇ, ਚਾਹੇ ਬੰਦੇ 6 ਬੰਦੇ ਵੀ ਬਹਿ ਜਾਂਦੇ ਨੇ, ਬਹਾ ਲੈਂਦੇ ਨੇ ਧੱਕੇ ਧੁੱਕੇ ਨਾਲ, ਹਨਾ?
ਐ ਤਾਂ ਹਾਂ, ਬਿਠਾ ਤਾਂ ਲੈਂਦੇ ਆ ਬਾਈ, ਹਾਂ।
ਬੁੱਕਲ ਬਾਕਲ ਚ ਬਹਾ ਲੈਂਦੇ ਆ।
ਹੂੰ।
ਤੇ ਆਜੋ ਦੋਸਤੋ, ਤੁਹਾਨੂੰ ਬੈਕ ਸਾਈਡ ਵੀ ਦਿਖਾਉਂਦੇ ਆਪਾਂ। ਛੋਟੀ ਜਿਹੀ ਥਾਂ ਤੇ, ਮਤਲਬ ਯਾਰ ਛੋਟੀ ਜਿਹੀ ਗੱਡੀ ਹੈਗੀ, ਬੈਕ ਸਾਈਡ ਵੀ ਬਹੁਤ ਘੈਂਟ ਹੈ। ਬਾਜ਼ਾਰ ਬਜੂਰ ਦੇ ਵਿੱਚ ਲੈ ਕੇ ਜਾਣੀ ਆ ਬਈ, ਨਜ਼ਾਰੇ ਦੇ ਦਿੰਦੀ ਆ। ਸਮਾਨ ਸਮੂਨ ਕਿਵੇਂ ਮਰਜ਼ੀ ਧਰ ਕੇ ਲੈ ਜਾਓ, ਕਿਉਂ ਬਈ?
ਹਾਂ ਹਾਂ ਬਈ ਹਾਂ।
ਤੇ ਹੋਰ ਬਈ ਗੱਲਬਾਤ ਕੋਈ ਗੱਡੀ ਬਾਰੇ ਕੋਈ ਹੋਰ?
ਗੱਡੀ ਦਾ ਸਭ ਕੁਝ ਹੀ ਹੈਗਾ, ਗੱਡੀ ਵਾਂਗੂ ਡੈਕ ਵੀ ਚੱਲਦਾ, ਸਭ ਕੁਝ ਚੱਲਦਾ ਇਹਦੇ 'ਚ।
ਅੱਛਾ, ਡੈਕ ਡੁੱਕ ਚੱਲਦਾ ਹੈਗਾ ਦੋਸਤੋ, ਡੈਕ ਡੁੱਕ ਚੱਲਦਾ ਯਾਰ, ਬੂਫਰ ਵੀ ਵਜਾ ਸਕਦੇ ਹੋ, ਪਰ ਅਸੀਂ ਵਜਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਆ ਜਾਣਾਗਾ, ਤੇ ਤਾਂ ਕਰਕੇ ਤੁਹਾਨੂੰ ਵਜਾ ਕੇ ਨਹੀਂ ਦਿਖਾ ਸਕਦੇਗੇ।
ਹਾਂ ਹਾਂ, ਲਾਈਟਾਂ, ਡੈਕ ਡੁੱਕ ਸਭ ਕੁਝ ਚੱਲਦਾ।
ਬਹੁਤ ਹੀ ਘੈਂਟ ਗੱਲਬਾਤ ਹੈ। ਬਾਜ਼ਾਰ ਬਜੂਰ ਦੇ ਵਿੱਚ, ਜਿਵੇਂ ਬਠਿੰਡੇ ਬਾਜ਼ਾਰ ਤੰਗ ਨੇਗੇ, ਸਮਾਨ ਲੈਣ ਜਾਣਾ ਜਾਂ ਖਰੀਦੋ ਫਰੋਖਤ ਕਰਨੇ ਆਣੀ ਆ, ਨਾਲ ਬਹਾਓ ਜਵਾਕ ਬਹਾਓ, ਨਜ਼ਾਰੇ ਟਾਈਪ ਗੱਲਬਾਤ ਆ, ਹਨਾ? ਤੇ ਬਾਈ ਜੀ, ਤੁਸੀਂ ਇੰਨੀ ਕੀਮਤੀ ਜਾਣਕਾਰੀ ਦਿੱਤੀ ਆ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੇ ਨੰਬਰ ਦੋਸਤੋ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈਗਾ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਕੋਈ ਵੀ ਗੱਡੀ ਬਾਰੇ ਨੌਲੇਜ ਲੈਣੀ ਹੈ, ਤਾਂ ਮਤਲਬ 2.5 ਲੱਖ ਰੁਪਇਆ ਲਾਉਣ ਤੋਂ ਪਹਿਲਾਂ ਸੋਚ ਲਿਓ ਤੁਸੀਂ ਥੋੜਾ ਜਿਹਾ, ਤਾਂ ਬਾਈ ਨੂੰ ਫੋਨ ਕਰ ਲਿਓ, ਬਾਈ ਤੋਂ ਜਾਣਕਾਰੀ ਲੈ ਲਿਓ। ਮਤਲਬ ਇਹਨੇ ਕਿਸੇ ਵੀ ਤਰ੍ਹਾਂ ਦੀ ਸੋਥੋਂ ਲੁਕਵੀਂ ਲਪੇਟਵੀਂ ਗੱਲ ਨਹੀਂ ਕਰਨੀ, ਤੁਹਾਡੇ ਹੱਕ ਦੀ ਗੱਲ ਕਰਨੀ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਦੋਸਤੋ।